ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਬਣਾਉਣੀ ਹੈ ਚਟਣੀ ਤੇ। ਚਟਣੀ ਬਣਾਵਾਂਗੇ ਆਪਾਂ ਪੂਤਨਾ ਤੇ ਨਾਰਦਾਨਾ ਪਾ ਕੇ, ਤੇ ਇੱਕ ਚੀਜ਼ ਹੋਰ ਪਾਵਾਂਗੇ, ਉਹ ਕਿਹੜੀ ਆ ਤੁਹਾਨੂੰ ਬਾਅਦ ਚ ਦੱਸਦੇ ਹਾਂ। ਚਾਰ ਪੰਜ ਚਾਰ ਗੰਢੇ ਪਾਵਾਂਗੇ, ਦੋ ਟਮਾਟਰ ਪਾਵਾਂਗੇ ਤੇ ਆਪ ਤਿੰਨ ਦੋ ਤਿੰਨ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਪੂਤਨਾ ਆਪਾਂ ਆਪਣਾ ਘਰੇ ਲੱਗਿਆ ਵਾ ਤੇ ਆਪਾਂ ਗਮਲੇ 'ਚੋਂ ਤੋੜ ਲੈਨੇ ਆ। ਤੇ ਇਹ ਆਪਾਂ ਨਾਰਦਾਨਾ ਮੋਟਾ ਹੀ ਪਾਵਾਂਗੇ, ਇਹਨੂੰ ਬਰੀਕ ਕਰਾਂਗੇ ਚੰਗੀ ਤਰ੍ਹਾਂ, ਕਿਉਂਕਿ ਮੋਟਾ ਹੀ ਅਸੀਂ ਲੈ ਕੇ ਆਉਂਦੇ ਆ, ਬਰੀਕ ਦਾ ਸਾਨੂੰ ਕੋਈ ਮਜ਼ਾ ਨਹੀਂ ਆਉਂਦਾ ਵੀ ਬਰੀਕ ਦੇ ਵਿੱਚ ਕੀ ਪਾ ਕੇ ਉਹਨਾਂ ਪੀਸਿਆ ਹੁੰਦਾ। ਚਲੋ ਜੀ, ਆਪਾਂ ਪੂਤਨਾ ਤੋੜ ਲੈਨੇ ਆ। ਪੂਤਨਾ ਆਪਾਂ ਚਟਣੀ ਜੋਗਾ ਘਰੇ ਹੀ ਲਾਇਆ, ਇਹਨੂੰ ਪਾਣੀ ਪਾਈ ਜਾਈਏ ਤੇ ਵਾਧੂ ਹੋ ਜਾਂਦਾ ਵਾ, ਪਰ ਹੁਣ ਜ਼ਿਆਦਾ ਗਰਮੀ ਹੋਣ ਕਰਕੇ ਇਹ ਵੀ ਸੁੱਕ ਗਿਆ ਵਾ। ਸਾਰੀ ਦਿਹਾੜੀ ਧੁੱਪ ਹੀ ਬੜੀ ਪੈਂਦੀ, ਇੰਨੀ ਲੋ ਵਗਦੀ ਆ। ਤੇ ਆਲੂ ਜੀ, ਜਿਹੜਾ ਆਪਾਂ ਚਟਨੀ ਦਾ ਸਮਾਨ ਤਿਆਰ ਕਰ ਲਿਆ ਵਾ, ਗੰਢੇ ਵੀ ਆਪਾਂ ਕੱਟ ਕੇ ਧੋ ਲਿਆ ਤੇ ਟਮਾਟਰ ਵੀ ਧੋ ਲਿਆ, ਤੇ ਇਹ ਪੂਤਨਾ ਧੋਤਾ ਵਾ, ਚੰਗੀ ਤਰ੍ਹਾਂ ਵਾਸ਼ ਕਰ ਲਿਆ ਆਪਾਂ। ਤੇ ਇਹ ਨਾਰਦਾਨਾ ਪਾਵਾਂਗੇ ਮੋਟਾ ਨੂੰ, ਤੇ ਇਹ ਦੋ ਤਿੰਨ ਮਿਰਚਾਂ ਪਾਵਾਂਗੇ ਹਰੀਆਂ। ਇੱਕ ਚੀਜ਼ ਜਿਹੜੀ ਹੋਰ ਆਪਾਂ ਵਿੱਚ ਪਾਉਣੀ ਸੀ, ਉਹ ਇਹ ਅੰਬ ਆਪਾਂ ਕੱਟ ਕੇ ਲਿਆ ਵਾ, ਇਹ ਖੱਟਾ ਮਿੱਠਾ ਵਾਧਾ, ਕੱਚਾ ਸੀ ਅੱਧਾ ਪੱਕਾ ਸੀ, ਇਹ ਵੀ ਵਿੱਚ ਪਾਵਾਂਗੇ ਆਪਾਂ। ਇਹਦੇ ਨਾਲ ਚਟਨੀ ਜਿਹੜੀ ਉਹ ਖੱਟੀ ਮਿੱਠੀ ਬਣੂਗੀ। ਅੱਜਕੱਲ੍ਹ ਜਿਵੇਂ ਕਿਸੇ ਵੀ ਸਬਜ਼ੀ ਨੂੰ ਦਿਲ ਨਹੀਂ ਕਰ ਰਿਹਾ ਤੇ ਚਟਨੀ ਬਣਾਓ ਤੇ ਰੋਟੀ ਖਾਓ, ਬਹੁਤ ਹੀ ਸਵਾਦ ਲੱਗਦੀ ਤੇ ਹਜ਼ਮ ਵੀ ਹੋ ਜਾਂਦੀ, ਪਚ ਵੀ ਜਾਂਦੀ ਜਲਦੀ। ਤੇ ਆਜੋ ਆਪਾਂ ਨਾਰਦਾਨਾ ਬਰੀਕ ਕਰ ਲੈਂਦੇ। ਨਾਲ ਹੀ ਆਪਾਂ ਇੰਨਾ ਕੁ ਜੀਰਾ ਪਾ ਲਾਂਗੇ। ਇਹ ਦੋਨੋਂ ਚੀਜ਼ਾਂ ਪਹਿਲਾਂ ਆਪਾਂ ਬਰੀਕ ਕਰ ਲੈਂਦੇ ਹਾਂ। ਚਟਨੀ ਚਲੋ ਜੀ, ਨਾਰਦਾਨਾ ਦੇ ਜੀਰਾ ਆਪਣਾ ਬਰੀਕ ਹੋ ਗਿਆ ਤੇ ਆਪਾਂ ਪਾ ਲੈਂਦੇ ਹਾਂ ਦੋ ਤਿੰਨ ਮਿਰਚਾਂ ਹਰੀਆਂ, ਇਹਨਾਂ ਨੂੰ ਬਰੀਕ ਕਰ ਲਾਂਗੇ।
ਚੱਲ।
ਥੋੜ੍ਹੀਆਂ ਜਿਹੀਆਂ ਬਰੀਕ ਹੋ ਗਈਆਂ ਤੇ ਬਾਕੀ ਨਾਲ ਹੀ ਇਹ ਪੂਤਨੇ ਦੇ ਹੋ ਜਾਣਗੀਆਂ। ਹੁਣ ਆਪਾਂ ਪਾ ਲੈਂਦੇ ਹਾਂ ਪੂਤਨਾ। ਪੂਤਨੇ ਨਾਲ ਚਟਣੀ ਜਿਹੜੀ ਇਹ ਠੰਡੀ ਹੋ ਜਾਂਦੀ ਆ, ਭਾਵੇਂ ਗੰਢਾ ਵੀ ਗਰਮ ਹੈ ਤੇ ਟਮਾਟਰ ਵੀ ਤੇ ਅੰਬ ਵੀ ਗਰਮ ਹੈ। ਜਦੋਂ ਆਪਾਂ ਇਹਨੂੰ ਕੂੰਡੇ ਵਿੱਚ ਰਗੜ ਦੇਣਾ ਵਾ, ਇਹਦੀ ਤਸੀਰ ਜਿਹੜੀ ਉਹ ਠੰਡੀ ਹੋ ਜਾਣੀ ਆ। ਇਹ ਹੁਣ ਆਪਾਂ ਪੂਤਨਾ ਵੀ ਬਰੀਕ ਕਰ ਲਾਂਗੇ, ਨਾਲ ਹੀ ਮਿਰਚਾਂ ਬਰੀਕ ਹੋ ਜਾਣਗੀਆਂ। ਤੇ ਆਹ ਲਓ ਜੀ, ਆਪਣਾ ਪੂਤਨਾ ਨਾਰਦਾਨਾ ਬਰੀਕ ਹੋ ਗਿਆ ਤੇ ਆਪਾਂ ਵਿੱਚ ਪਾ ਲੈਂਦੇ ਆ ਗੰਢੇ ਜਿਹੜੇ ਕੱਟ ਕੇ ਲਏ ਆਪਾਂ, ਇਹਨੂੰ ਕਰਕੇ ਬਰੀਕ ਕਰਾਂਗੇ।
ਆ ਲਓ ਜੀ, ਗੰਢੇ ਆਪਾਂ ਜਿਹੜੇ ਬਰੀਕ ਕਰ ਲਏ ਆ ਤੇ ਹੁਣ ਆਪਾਂ ਪਾਵਾਂਗੇ ਜਿਹੜੇ ਦੋ ਟਮਾਟਰ ਕੱਟ ਕੇ ਲਏ ਸੀ, ਇਹਨਾਂ ਨੂੰ ਬਰੀਕ ਕਰਾਂਗੇ ਪਹਿਲਾਂ। ਇਸ ਤੋਂ ਬਾਅਦ ਆਪਾਂ ਪਾਵਾਂਗੇ ਅੰਬ ਜਿਹੜਾ ਕੱਟ ਕੇ ਲਿਆ। ਪਹਿਲਾਂ ਆਪਾਂ ਟਮਾਟਰ ਬਰੀਕ ਕਰ ਲੈਂਦੇ। ਇਹ ਕੁੰਡੇ ਦੇ ਵਿੱਚ ਚਟਨੀ ਜਿਹੜੀ ਇਹ ਕੁੱਟਿਆਂ ਅਚਾਰ 'ਚ ਹੋ ਜਾਂਦੀ ਆ ਤੇ ਇਹ ਬਹੁਤ ਸਵਾਦ ਬਣਦੀ, ਨਾਲ ਠੰਡੀ ਹੁੰਦੀ ਆ ਕੁੰਡੇ ਦੇ ਵਿੱਚ ਰਗੜ ਕੇ ਬਣਾਈਏ। ਤੇ ਆ ਲਓ ਜੀ, ਟਮਾਟਰ ਵੀ ਆਪਣੇ ਬਰੀਕ ਹੋ ਗਏ ਤੇ ਹੁਣ ਆਪਾਂ ਪਾ ਲੈਨੇ ਜਿਹੜਾ ਅੰਬ ਕੱਟ ਕੇ ਲਿਆ ਹੈ। ਇਹ ਅੱਧਾ ਪੱਕਾ ਤੇ ਅੱਧਾ ਕੱਚਾ ਵਾ, ਤੇ ਇਹ ਆਪਾਂ ਪਾ ਲੈਨੇ ਚਟਨੀ ਦੇ ਵਿੱਚ। ਦੂਸਰਾ ਮੈਂ ਨਹੀਂ ਖਾਂਦਾ, ਡੈਡੀ ਨੂੰ ਨਹੀਂ ਦੇਣਾ। ਤੇ ਆ ਲਓ ਜੀ, ਚਟਨੀ ਆਪਣੀ ਬਣ ਕੇ ਤਿਆਰ ਆ। ਤੇ ਗਰਮੀਆਂ ਦੇ ਵਿੱਚ ਜ਼ਿਆਦਾ ਚਟਨੀ ਤੇ ਅਚਾਰ ਖਾਣ ਨੂੰ ਹੀ ਦਿਲ ਕਰਦਾ ਤੇ ਕੱਚੀ ਲੱਸੀ ਪੀਣ ਨੂੰ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਨਾ ਕਿਸੇ ਸਬਜ਼ੀ ਨੂੰ ਦਿਲ ਕਰਦਾ। ਤੇ ਚਟਨੀ ਬਣਾ ਕੇ ਖਾਇਆ ਕਰੋ ਕਿਉਂਕਿ ਚਟਨੀ ਠੰਡੀ ਹੁੰਦੀ ਆ, ਖਾਸ ਕਰਕੇ ਕੁੰਡੇ 'ਚ ਬਣੀ ਚਟਨੀ ਜਿਹੜੀ ਉਹ ਠੰਡੀ ਹੁੰਦੀ ਆ। ਕੁੰਡੇ ਡੰਡੇ ਨਾਲ ਬਣਾ ਕੇ ਤੇ ਮਿਹਨਤ ਕਰਕੇ ਫੇਰ ਬਣਦੀ ਆ, ਮਿਹਨਤ ਕਰਨੀ ਪੈਂਦੀ ਥੋੜ੍ਹੀ ਬਹੁਤ ਕਿਉਂਕਿ ਕੁੰਡੇ ਡੰਡੇ ਤੇ ਜ਼ੋਰ ਲੱਗਦਾ ਵਾ। ਆ ਲਓ ਜੀ, ਆਪਾਂ ਹੁਣ ਮਿਹਨਤ ਕਰਕੇ ਚਟਨੀ ਜਿਹੜੀ ਇਹ ਬਣਾ ਲਈ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।